ਈਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਚੱਲ ਰਹੇ ਫੌਜੀ ਟਕਰਾਅ ਦੇ ਵਿੱਚ ਜੰਗਬੰਦੀ ਦੇ ਐਲਾਨ ਤੋਂ ਬਾਅਦ ਈਰਾਨ ਦੇ ਵਿੱਚ ਭਾਰਤੀ ਦੂਤਘਰ ਨੇ ਆਪਰੇਸ਼ਨ ਸਿੰਧੂ ਦੇ ਤਹਿਤ ਸ਼ੁਰੂ ਕੀਤੇ ਨਾਗਰਿਕਾਂ ਦੀ ਨਿਕਾਸੀ ਪ੍ਰਕਿਰਿਆ ਨੂੰ ਪੜਾਅਵਾਰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਤਹਿਤ ਨਵੇਂ ਨਾਂ ਦਰਜ ਕਰਨ ਦੇ ਲਈ ਖੋਲ੍ਹਿਆ ਗਿਆ ਰਜਿਸਟ੍ਰੇਸ਼ਨ ਡੈਸਕ ਵੀ ਬੰਦ ਕਰ ਦਿੱਤਾ ਗਿਆ। ਦੂਤਘਰ ਨੇ ਆਪਣੀ ਐਕਸ ਪੋਸਟ ਦੇ ਵਿੱਚ ਕਿਹਾ ਕਿ ਭਾਰਤ ਦੇ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਿਹਾ ਹੈ ਅਤੇ ਜੇਕਰ ਕੋਈ ਅਣਕਿਆਸਾ ਖਤਰਾ ਪੈਦਾ ਹੁੰਦਾ ਹੈ ਤਾਂ ਆਪਣੀ ਰਣਨੀਤੀ ਬਦਲਣ ਦੇ ਲਈ ਪੂਰੀ ਤਰ੍ਹਾਂ ਤਿਆਰ ਰਹਿਣਗੇ। ਹਾਲਾਂਕਿ ਇੱਕ ਉਡਾਣ ਦੋ ਸੌ ਬਿਆਸੀ ਭਾਰਤੀਆਂ ਨੂੰ ਲੈ ਕੇ ਦਿੱਲੀ ਪਹੁੰਚੀ ਆ ਤੇ ਜਿਸ ਦੇ ਨਾਲ ਕੱਢੇ ਗਏ ਲੋਕਾਂ ਦੀ ਕੁੱਲ ਗਿਣਤੀ ਅਠਾਈ ਸੌ ਅਠਵੰਜਾ ਹੋ ਗਈ ਹੈ। ਦੂਤਘਰ ਦੇ ਵੱਲੋਂ ਗਿਆਰਾਂ ਸੌ ਪਲੱਸ ਨਾਗਰਿਕਾਂ ਨੂੰ ਕੱਢੇ ਜਾਣ ਦੇ ਨਾਲ ਇਹ ਗਿਣਤੀ ਵੱਧ ਗਈ ਹੈ, ਜਿਸ ਦੇ ਨਾਲ ਕੁੱਲ ਗਿਣਤੀ ਇਕੱਤੀ ਸੌ ਸੱਤਰ ਹੋ ਗਈ ਹੈ। ਦੂਤਘਰ ਨੇ ਉਡਾਣਾਂ ਦੀ ਯੋਜਨਾ ਬਣਾ ਰਹੇ ਭਾਰਤੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਫਿਲਹਾਲ ਉੱਥੇ ਹੀ ਰਹਿਣ ਜਿੱਥੇ ਉਹ ਨੇ ਅਤੇ ਸਥਿਤੀ ਤੇ ਨੇੜਿਓਂ ਨਜ਼ਰ ਰੱਖਣ।